ਮੋਰਚੇ ਨੇ ਤੇ ਇਸ ਵਾਰੀ ਬਾ ਕਮਾਲ ਲੜਾਈ ਲੜੀ ਹੈ। ਮੋਰਚੇ ਨੇ ਸਬਰ ਦੇ ਨਾਲ ਇੱਕੀ ਤਰੀਕ ਤੱਕ ਤੁਹਾਡੀਆਂ ਗੋਲੀਆਂ ਦਾ ਸਾਹਮਣਾ ਕਰਕੇ ਤੇ ਮੋਰਚਾ ਟਿਕਿਆ ਬੈਠਾ ਹੈ। ਇਸ ਮੋਰਚੇ ਨੇ ਅੱਗੇ ਜਾ ਕੇ ਪੂਰੇ ਭਾਰਤ ਦੇ ਵਿੱਚ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇਹ ਮੋਰਚਾ ਚੱਲ ਰਿਹਾ ਹੈ। ਤੁਸੀਂ ਦੇਖਿਆ ਹੋਵੇਗਾ ਪਿਛਲੇ ਦਿਨਾਂ ਜਿਸ ਦਿਨ ਰੇਲ ਰੋਕਣ ਦਾ ਪ੍ਰੋਗਰਾਮ ਦਿੱਤਾ ਗਿਆ, ਜਿਵੇਂ ਅਭਿਮਨੂ ਗੱਲ ਦੱਸ ਕੇ ਗਿਆ ਕਿ ਇਹ ਤੋਂ ਪਹਿਲੇ ਵਾਰੀ ਜਦੋਂ ਆਪਾਂ ਲੜਾਈ ਲੜ ਰਹੇ ਸੀ, ਅਸੀਂ ਕਹਿੰਦੇ ਸੀਗੇ ਕਿ ਯੂਪੀ ਦੇ ਅੰਦਰ ਕੋਈ ਨਾ ਕੋਈ ਐਕਸ਼ਨ ਹੋਵੇ, ਕੁਝ ਉੱਥੋਂ ਅਸੀਂ ਰਿਜ਼ਲਟ ਕੱਢੀਏ। ਤੇ ਮੇਰੇ ਦੋਸਤੋ, ਯੂਪੀ ਦੀ ਉਸ ਲੀਡਰਸ਼ਿਪ ਤੋਂ ਯੂਪੀ ਦੇ ਅੰਦਰ ਕੋਈ ਟੋਲ ਫ੍ਰੀ ਨਹੀਂ ਕਰਵਾਇਆ ਗਿਆ। ਲੇਕਿਨ ਆਹ ਮੋਰਚੇ ਨੇ ਕਿੱਥੋਂ ਤੱਕ ਗੱਲ ਲੈ ਕੇ ਗਿਆ? ਇਸ ਮੋਰਚੇ ਨੇ ਇੱਥੋਂ ਤੱਕ ਕਹਿਤਾ ਕਿ ਯੂਪੀ ਦੇ ਅੰਦਰ ਜਿੱਦੇ ਅਸੀਂ ਹੋਕਾ ਦਿੱਤਾ ਕਿ ਅਸੀਂ ਪੈਦਲ ਆਵਾਂਗੇ ਛੇ ਤਰੀਕ ਨੂੰ, ਯੂਪੀ ਤੋਂ ਜਥੇ ਪੈਦਲ ਚੱਲੇ, ਭਾਵੇਂ ਗ੍ਰਿਫਤਾਰ ਕੀਤੇ। ਅਸੀਂ ਕਿਹਾ ਰੇਲ ਰੋਕਾਂਗੇ, ਦਸ ਤਰੀਕ ਨੂੰ ਯੂਪੀ ਦੇ ਵਿੱਚ ਲੋਕਾਂ ਨੇ ਰੇਲ ਰੋਕੀ, ਰੇਲ ਦੀ ਪਟੜੀ ਤੇ ਆ ਕੇ ਬੈਠੇ ਨੇ। ਸੋ ਇਸ ਕਰਕੇ ਅੰਦੋਲਨ ਅੱਗੇ ਨਾਲੋਂ ਮਜ਼ਬੂਤੀ ਨਾਲ ਚੱਲ ਰਿਹਾ। ਸਰਕਾਰ ਨੂੰ ਫਿਕਰ ਪਈ ਹੋਈ ਹੈ। ਪਿਛਲੇ ਦਿਨਾਂ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਸੀ ਸਰਕਾਰ ਦੇ ਨਾਲ, ਉਸ ਵੇਲੇ ਸਰਕਾਰ ਕੀ ਕਹਿੰਦੀ ਸੀ? ਤੁਹਾਡੇ ਤੋਂ ਬਹੁਤ ਸਾਰੇ ਵੀਰਾਂ ਨੂੰ ਸ਼ਾਇਦ ਮੰਗਾਂ ਦੀ ਜਦੋਂ ਮੈਂ ਗੱਲ ਕਰਦਾ, ਉਸ ਵੇਲੇ ਭੁਲੇਖਾ ਹੁੰਦਾ ਕਿ ਡਬਲਯੂ ਟੀ ਓ ਦਾ ਕੀ ਪੰਗਾ ਹੈ, ਨਹੀਂ ਪਤਾ ਆਪਾਂ ਕਿਸਾਨ ਜਮਾਤ ਹੈ। ਮੇਰੇ ਦੋਸਤੋ, ਸ਼ੁਭਕਰਨ ਨੇ ਜੋ ਜਾਨ ਦਿੱਤੀ ਹੈ, ਕੁਰਬਾਨੀ ਦਿੱਤੀ ਹੈ, ਇਸ ਮੰਗ ਨੂੰ ਅਗਰ ਪੂਰਾ ਦੇਸ਼ ਧਿਆਨ ਨਾਲ ਸਮਝੇ ਕਿ ਡਬਲਯੂ ਟੀ ਓ ਚੀਜ਼ ਕੀ ਹੈ, ਫਿਰ ਪਤਾ ਲੱਗਦਾ ਕਿ ਸ਼ੁਭਕਰਨ ਨੇ ਕਿਸਾਨੀ ਲਈ ਜਾਨ ਨਹੀਂ ਦਿੱਤੀ। ਸ਼ੁਭਕਰਨ ਦੀ ਜਾਨ ਜੇ ਗਈ ਹੈ, ਆ ਦੁਕਾਨਦਾਰਾਂ ਲਈ ਵੀ ਗਈ ਹੈ। ਸ਼ੁਭਕਰਨ ਦੀ ਜੇ ਜਾਨ ਗਈ ਹੈ, ਮਜ਼ਦੂਰਾਂ ਲਈ ਵੀ ਗਈ ਹੈ। ਸ਼ੁਭਕਰਨ ਨੇ ਜੇ ਕੁਰਬਾਨੀ ਦਿੱਤੀ ਹੈ, ਇੰਡਸਟਰੀਲਿਸਟਾਂ ਵਾਸਤੇ ਵੀ ਦਿੱਤੀ ਹੈ, ਕਿਉਂਕਿ ਕਲੀਅਰ ਹੈ ਜਿਸ ਤਰੀਕੇ ਦੇ ਨਾਲ ਡਬਲਯੂ ਟੀ ਓ ਦੀਆਂ ਨੀਤੀਆਂ ਤੇ ਪਾਲਿਸੀਆਂ ਲਾਗੂ ਹੋ ਰਹੀਆਂ ਨੇ, ਸਾਡੇ ਦੇਸ਼ ਦੇ ਅੰਦਰ ਛੋਟੀ ਸਨਅਤ ਨਹੀਂ ਰਹੇਗੀ, ਸਾਡੇ ਦੇਸ਼ ਦੇ ਅੰਦਰ ਛੋਟਾ ਵਪਾਰੀ ਖਤਮ ਹੋਏਗਾ। ਅਗਰ ਡਬਲਯੂ ਟੀ ਓ ਦਾ ਡਟ ਕੇ ਮੁਕਾਬਲਾ ਕਰਕੇ ਭਾਰਤ ਨੂੰ ਡਬਲਯੂ ਟੀ ਓ ਦੇ ਵਿੱਚੋਂ ਅਸੀਂ ਬਾਹਰ ਨਾ ਕੱਢ ਸਕੇ, ਤਾਂ ਫਿਰ ਕੋਈ ਦਿਨ ਦੂਰ ਨਹੀਂ ਕਿ ਮੁੜ ਦੁਬਾਰਾ ਭਾਰਤ ਗੁਲਾਮ ਹੋਏਗਾ ਕੰਪਨੀਆਂ ਦਾ। ਸੋ ਇਸ ਕਰਕੇ ਜੇ ਇਹ ਲੜਾਈ ਲੜ ਰਿਹਾ ਸਾਡਾ ਨੌਜਵਾਨ, ਕੁਰਬਾਨੀ ਦਿੱਤੀ ਹੈ, ਬਿਲਕੁਲ ਉਹਨਾਂ ਲੀਹਾਂ ਤੇ ਭਗਤ ਸਿੰਘ ਹੋਣਾਂ ਨੇ ਜਾਨਾਂ ਵਾਰੀਆਂ ਦੇਸ਼।